ਹਾਂਜੀ, ਮੈਂ ਕਹਿ ਰਿਹਾ ਸੀ, ਦੇਖੋ, now the way we are discuss, ਇਹਨਾਂ ਦੀ ਆਪਾਂ ਕਰਤੂਤਾਂ ਡਿਸਕਸ ਕਰ ਰਹੇ ਹਾਂ ਜਿਹੜੀ ਕਿ ਸਾਰੀ ਦੁਨੀਆ ਨੂੰ ਪਤਾ ਹੈ, ਹਰ ਪੰਜਾਬੀ, ਹਰ ਸਿੱਖ ਨੂੰ, ਜਿਹਨੂੰ ਥੋੜਾ ਵੀ ਦਰਦ ਪੰਜਾਬ ਦਾ ਹੈ, ਇਹਨਾਂ ਦੀਆਂ ਕਰਤੂਤਾਂ ਅਸੀਂ ਜਾਣਦੇ ਹਾਂ।
ਹੂੰ
ਤੇ ਇਸ਼ੂ should be ਕਿ ਇਹਨੂੰ ਪਨਿਸ਼ਮੈਂਟ ਕਿਹੋ ਜਿਹੀ ਮਿਲਣੀ ਚਾਹੀਦੀ ਹੈ, ਕਿਉਂਕਿ ਜੇ ਇਹਨਾਂ ਨੂੰ ਅਸੀਂ ਤਨਖਾਹੀਆ ਦਿੱਤਾ, ਜਿਵੇਂ ਜੀ ਭਾਂਡੇ ਮਾਂਜ ਲਓ ਜਾਂ ਜੋੜਿਆਂ ਦੀ ਸੇਵਾ ਕਰ ਦੋ, ਤੇ ਕੋਈ ਫਰਕ ਨਹੀਂ ਪੈਣਾ, ਇਹ ਪੁੱਠੇ ਘੜੇ ਨੇ।
ਹੂੰ ਓਕੇ।
We must discuss what sort of punishment be given so that in future they do not, ਮਤਲਬ, in their dreams think of doing all these things. ਤਾਂ ਆਪਣਾ ਚਾਹੀਦਾ ਕਿ ਪਨਿਸ਼ਮੈਂਟ ਕਿਹੋ ਜਿਹੀ ਹੈ। ਤਾਂ ਮੇਰੇ ਹਿਸਾਬ ਨਾਲ ਪਨਿਸ਼ਮੈਂਟ, ਹਾਂਜੀ,
ਪਰ ਕੈਪਟਨ ਕੈਪਟਨ ਘੁੰਮਣ, ਪਨਿਸ਼ਮੈਂਟ ਤੇ ਧਾਰਮਿਕ ਸਜ਼ਾ ਤੇ ਕਮਿਊਨਿਟੀ ਸਰਵਿਸ ਦੀ ਲੋਕ ਸੇਵਾ ਹੀ ਹੁੰਦੀ ਹੈ ਨਾ, ਕੋਈ ਹੋਰ ਤੇ ਜੇਲ੍ਹ ਦੇ ਵਿੱਚ ਤੇ ਅੰਦਰ ਬੰਦ ਨਹੀਂ ਕੀਤਾ ਜਾ ਸਕਦਾ।
ਨੋ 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 ਨੋ, ਜੇਲ੍ਹ ਦਾ ਮਤਲਬ ਬਿਲਕੁਲ, ਨੋ ਨੋ ਨੋ, ਜੇਲ੍ਹ ਜੇਲ੍ਹ ਨੋ ਨੋ ਨੋ, ਆਪਾਂ ਜੇਲ੍ਹ, ਨੋ ਨੋ ਨੋ,
ਹਾਂਜੀ।
ਨਹੀਂ ਨਹੀਂ, ਜੇਲ੍ਹ ਜੇਲ੍ਹ ਦੀ ਗੱਲ ਬਿਲਕੁਲ ਨਹੀਂ ਕਰ ਰਿਹਾ ਮੈਂ, but punishment has to be more than that, otherwise ਪੁੱਠੇ ਘੜੇ ਨੇ।
ਹੂੰ
ਕੋਈ ਦੇਖੋ ਜੀ, ਕਿਸੇ ਨੂੰ ਜੋੜੇ ਸਾਫ਼ ਕਰ ਦਿਓ and then they are forgiven for the, ਜਿਵੇਂ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਜਿਵੇਂ ਅਜ਼ਹਰ ਆਲਮ ਦੀ ਹੋ ਰਹੀ ਹੈ ਜਾਂ ਢੋਲ।
ਸੋ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡੇ ਮੁਤਾਬਕ?
ਹਾਂ ਹਾਂ ਮਾਈ ਮਾਈ ਵਿਊ is, ਮੇਰੇ ਵਿਊ ਚ ਇਹਨਾਂ ਨੂੰ they should be banned depending on the intensity from top to bottom, they should be banned for participating in elections.
Okay okay.